ਟਾਈਮ ਨਾ ਜਹਾਜ਼ ਦੇ ਸਭ ਤੋਂ ਅਗਲੇ ਹਿੱਸੇ ਤੇ ਖੜੋਤਾ ਵਾਂ ਮੈਂ, ਤੇ ਕਈ ਲੋਕੀ ਨਾ ਕਹਿ ਦਿੰਦੇ ਆ ਕਿ ਜਹਾਜ਼ ਬੜਾ ਪੁਰਾਣਾ ਵਾ ਤੇ ਜਹਾਜ਼ ਨੂੰ ਮਤਲਬ ਜਿੱਦਾਂ ਰਸਟ ਲੱਗੀ, ਜੰਗਾਲ ਲੱਗੀ ਆ। ਮੈਂ ਤੁਹਾਨੂੰ ਵਿਖਾਉਣਾ ਵਾ। ਫੋਰ ਐਗਜ਼ਾਮਪਲ ਤੁਸੀਂ ਆਹ ਲੈ ਲਓ ਚੀਜ਼, ਹੁਣ ਜਿੱਦਾਂ ਵੇਖੋ ਇੱਥੇ ਪੂਰੀ ਰਸਟ ਲੱਗ ਗਈ ਆ, ਹਨਾ? ਤੇ ਹੋਰ ਵੀ ਮੈਂ ਤੁਹਾਨੂੰ ਵਿਖਾ ਦਿੰਦਾ ਵਾ, ਵੇਖ ਸਕਦੇ ਹੋ ਇੱਧਰ ਵੀ ਰਸਟ ਲੱਗੀ ਦੀ ਆ। ਇਹਦਾ ਕਾਰਨ ਹੈਗਾ ਵਾ ਕਿ ਜਦੋਂ ਸਮੁੰਦਰ ਦੇ ਵਿੱਚ ਜਹਾਜ਼ ਆਪਣਾ ਚੱਲਦਾ ਨਾ, ਤੇ ਪਾਣੀ ਦੀਆਂ ਆਉਂਦੀਆਂ ਛੱਲਾਂ, ਠੀਕ ਆ? ਸਮੁੰਦਰ ਦਾ ਪਾਣੀ ਤੁਹਾਨੂੰ ਪਤਾ ਖਾਰਾ ਹੁੰਦਾ ਵਾ, ਤੇ ਪਾਣੀ ਖਾਰਾ ਹੋਣ ਦੇ ਨਾਲ ਇਹ ਜਿਹੜਾ ਵਾ ਲੋਹੇ ਨੂੰ ਦਿੰਦਾ ਗਾਲ, ਤੇ ਲੋਹਾ ਗਾਲਣ ਦੇ ਕਰਕੇ ਇਹਨੂੰ ਲੱਗ ਜਾਂਦੀ ਰਸਟ ਇਸ ਤਰੀਕੇ ਦੀ, ਠੀਕ ਆ ਜੀ? ਤੇ ਇਹਦੀ ਫਿਰ ਆਪਾਂ ਨੂੰ ਕਰਨੀ ਪੈਂਦੀ ਮੇਨਟੇਨੈਂਸ। ਜੇ ਇਹਦੇ ਟਾਈਮ ਟੂ ਟਾਈਮ ਮੇਨਟੇਨੈਂਸ ਹੁੰਦੀ ਰਵੇ, ਫਿਰ ਤੇ ਜਹਾਜ਼ ਬਹੁਤ ਵਧੀਆ ਦਿਖਦਾ ਵਾ। ਇਹ ਕਾਰਨ ਹੁੰਦਾ ਵਾ ਜਹਾਜ਼ ਨੂੰ ਜੰਗਾਲ ਪੈਣ ਦਾ ਜਾਂ ਰਸਟ ਲੱਗਣ ਦਾ। ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਸਮਝ ਲੱਗ ਗਈ ਹੋਊਗੀ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।